26 ਜਨਵਰੀ ਮੌਕੇ ਕਿਸਾਨਾਂ ਵੱਲੋਂ ਵੱਡਾ ਪ੍ਰਦਰਸ਼ਨ ਕੀਤਾ ਜਾ ਰਿਹਾ। ਤਸਵੀਰਾਂ ਫਰੀਦਕੋਟ ਦੀਆਂ ਵੇਖ ਸਕਦੇ ਹੋ, ਜਿੱਥੇ ਕਿ ਇਸ ਵਕਤ ਕਿਸਾਨ ਜਿਹੜੇ ਨੇ ਉਹ ਟਰੈਕਟਰ ਮਾਰਚ ਕੱਢ ਰਹੇ ਨੇ। ਵੱਡਾ ਟਰੈਕਟਰ ਮਾਰਚ ਜਿਹੜਾ ਹੈਗਾ ਇਹ ਫਰੀਦਕੋਟ ਵਿੱਚ ਕੱਢਿਆ ਜਾ ਰਿਹਾ ਹੈ। ਇਹ ਟਰੈਕਟਰ ਮਾਰਚ ਬਾਰੇ ਜਿਹੜਾ ਹੈਗਾ ਇਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਕਿ ਆਖਿਰਕਾਰ ਕਿਹੜੀਆਂ ਮੰਗਾਂ ਨੇ ਜਿਹਦੇ ਕਰਕੇ ਇਹ ਟਰੈਕਟਰ ਮਾਰਚ ਅੱਜ ਦਾ ਕੱਢਿਆ ਜਾ ਰਿਹਾ। ਸਰ, ਕਿਹੜੀਆਂ ਮੰਗਾਂ ਨੂੰ ਲੈ ਕੇ ਟਰੈਕਟਰ ਮਾਰਚ ਕੱਢਿਆ ਜਾ ਰਿਹਾ?
ਸਭ ਤੋਂ ਪਹਿਲਾਂ ਤਾਂ ਗਣਤੰਤਰ ਦਿਵਸ 26 ਜਨਵਰੀ ਹੈ, ਵੱਖਰੇ ਰੂਪ ਦੇ ਵਿੱਚ 21 ਦੇ ਵਿੱਚ ਵੀ ਅਸੀਂ ਦਿੱਲੀ ਮਨਾਇਆ ਸੀ। ਸੋ ਸਾਰੇ ਦੇਸ਼ ਦੇ ਵਿੱਚ ਫਿਰ ਗਣਤੰਤਰ ਦਿਵਸ ਜਿਹੜਾ ਹੈਗਾ ਉਸ ਨੂੰ ਅਸੀਂ ਮਨਾ ਰਹੇ ਹਾਂ ਕਿ ਸ਼ਾਂਤੀਪੂਰਵਕ। ਦੂਸਰਾ, ਜੋ ਸਰਕਾਰ ਨੂੰ ਦੱਸਣ ਵਾਸਤੇ ਕਿ ਸੰਯੁਕਤ ਮੋਰਚਾ ਜਿਹੜਾ ਹੈਗਾ, ਕਿਸਾਨ ਮੋਰਚਾ ਜਿੰਦਾ ਹੈਗਾ, ਉਹਨਾਂ ਮੁਤਾਬਕ ਇਹ ਖਿੰਡ ਪੁੰਡ ਗਿਆ। ਪਰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਾਡਾ ਗਿਣਤੀ ਵੱਧ ਰਹੀ ਹੈ, ਅੱਗੇ 32 ਸੀ, ਹੁਣ 37 ਹੋ ਗਈ ਹੈ। ਔਰ ਜੋ ਸਾਡੀਆਂ ਰਹਿੰਦੀਆਂ ਮੰਗਾਂ, ਚਾਹੇ ਐਮਐਸਪੀ ਦਾ ਮਸਲਾ ਹੈਗਾ ਸਾਡਾ, ਚਾਹੇ ਸਾਡੇ ਜੋ ਸ਼ਹੀਦ ਹੋਏ ਨੇ ਉੱਥੇ ਉਹਨਾਂ ਨੂੰ ਮੁਆਵਜ਼ੇ ਦਾ, ਉਹਨਾਂ ਨੂੰ ਨੌਕਰੀਆਂ ਦਾ ਮਸਲਾ ਹੈਗਾ, ਚਾਹੇ ਸਾਡਾ ਜੋ ਉੱਥੇ ਪਰਚੇ ਦਰਜ ਹੋਏ ਨੇ ਸਾਡੇ ਕਿਸਾਨਾਂ ਤੇ ਉਹ ਹੈ, ਬਿਜਲੀ ਸੋਧ ਬਿੱਲ 2020 ਦਾ ਮਸਲਾ ਹੈਗਾ, ਪੰਜਾਬ ਦੇ ਵਿੱਚ ਕਰਜ਼ਿਆਂ ਦਾ ਮਸਲਾ, ਪਿੱਛੇ ਹੜ੍ਹਾਂ ਦਾ ਮਸਲਾ ਹੈ, ਸਮਾਰਟ ਮੀਟਰਾਂ ਦਾ ਮਸਲਾ, ਬਹੁਤ ਸਾਰੇ ਮਸਲੇ ਆ। ਸਾਰੀਆਂ ਦੋਵਾਂ ਸਰਕਾਰਾਂ ਨੂੰ ਅਲਰਟ ਕਰਨ ਵਾਸਤੇ ਜਿਹੜਾ ਹੈਗਾ ਅੱਜ ਦਾ ਪ੍ਰੋਗਰਾਮ ਜੋ ਦਿੱਤਾ ਜਾ ਰਿਹਾ। ਔਰ 28 ਤਰੀਕ ਦੀ ਸਾਡੀ ਐਸਕੇਐਮ ਦੀ ਮੀਟਿੰਗ ਹੈ, ਉਸ ਦੇ ਵਿੱਚ ਪੰਜਾਬ ਜਾਂ ਸੈਂਟਰ ਵਾਸਤੇ ਅਸੀਂ ਕੋਈ ਵੱਡਾ ਐਲਾਨ, ਵੱਡਾ ਕੋਈ ਸਿਸਟਮ ਕਰ ਸਕਦੇ ਹਾਂ।
ਕੀ ਲੱਗ ਰਿਹਾ ਤੁਹਾਨੂੰ, ਲੋੜ ਕਿਉਂ ਪਈ ਹੈ ਦਿਖਾਣ ਦੀ ਕਿ ਤੁਹਾਡੇ ਵਿੱਚ ਹੁਣ ਵੀ ਇਕੱਠਾ ਹੈਗੇ ਹੋ?
ਕਿਸ ਤਰ੍ਹਾਂ ਜਿਹੜਾ ਆਪਸ ਵਿੱਚ ਨਹੀਂ ਸਾਡੀ, ਅਸੀਂ ਹੁਣ ਨੇੜੇ ਵੱਲ ਉਸ ਪਾਸੇ ਵੱਧ ਰਹੇ ਹਾਂ ਕਿਉਂਕਿ ਇਕੱਠੇ ਹੋ ਰਹੇ ਹਾਂ। ਕੁਝ ਕੁ ਜਥੇਬੰਦੀਆਂ ਜੋ ਪਾਸੇ ਨੇ ਉਹਨਾਂ ਨੂੰ ਵੀ ਅਸੀਂ ਬੇਨਤੀ ਕਰ ਰਹੇ ਹਾਂ, ਉਹ ਇਕੱਠੇ ਕਰਕੇ ਅਸੀਂ ਉਸੇ ਤਰ੍ਹਾਂ ਜਿਵੇਂ ਐਸਕੇਐਮ ਹੈ ਬਹੁਤ ਵੱਡਾ ਚੱਲੇਗਾ।
ਕੁਝ ਕਿਸਾਨ ਜਥੇ ਦਿੱਲੀ ਵੱਲ ਨੂੰ ਜਾ ਰਹੀਆਂ ਨੇ।
ਕੋਈ ਨਹੀਂ, ਉਹ ਵੀ ਸਾਡੀਆਂ ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੂੰ ਵੀ ਅਸੀਂ ਕਿਹਾ, ਉਹਨਾਂ ਨੂੰ ਵੀ ਕਰ ਰਹੇ ਹਾਂ ਵੀ ਆਹ ਪ੍ਰੋਗਰਾਮ ਇਕੱਠਾ ਲੀਕਿਆ ਕਰੀਏ, ਇਕੱਠਾ ਲੀਕ ਕੇ ਜੋ ਉਹਦਾ ਵੱਡਾ ਪ੍ਰਭਾਵ ਬਣਦਾ, ਕਿਉਂਕਿ ਏਕੇ ਵਿੱਚ ਬਲ ਹੈ।
ਕਿਉਂ ਤਾਂ ਇੱਕ ਵਾਰ ਮੁੜ ਤੋਂ ਟਰੈਕਟਰ ਮਾਰਚ ਦੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਤਸਵੀਰਾਂ ਵੇਖ ਸਕਦੇ ਹੋ, ਦੂਰ ਤੱਕ ਕਰੀਬ 200 ਦੇ ਕਰੀਬ ਟਰੈਕਟਰ ਨੇ ਜੋ ਕਿ ਇਸ ਵਕਤ ਫਰੀਦਕੋਟ ਸ਼ਹਿਰ ਦੀਆਂ ਸੜਕਾਂ ਦੇ ਉੱਤੇ ਜਿਹੜੇ ਨੇ ਉਤਰੇ ਹੋਏ ਨੇ ਤੇ ਸੜਕਾਂ ਦੇ ਵਿੱਚ ਉੱਤੇ ਜਿਹੜਾ ਹੈਗਾ ਪ੍ਰੋਟੈਸਟ ਕੀਤਾ ਜਾ ਰਿਹਾ, ਇੱਕ ਮਾਰਚ ਕੀਤਾ ਜਾ ਰਿਹਾ ਅਤੇ ਇੱਕ ਏਕਾ ਜਿਹੜਾ, ਜਿਸ ਤਰੀਕੇ ਪ੍ਰਧਾਨ ਸਾਹਿਬ ਨੇ ਕਿਹਾ ਕਿ ਕਿਸਾਨ ਜਥੇਬੰਦੀਆਂ ਲੈ ਕੇ ਕਈ ਤਰੀਕੇ ਦੀਆਂ ਅਫਵਾਹਾਂ ਜਿਵੇਂ ਉੱਡ ਰਹੀਆਂ ਸੀਗੀਆਂ, ਤਾਂ ਉਹ ਤਮਾਮ ਤਰੀਕੇ ਦੀਆਂ ਅਫਵਾਹਾਂ ਜਿਹੜੀਆਂ ਨੇ ਉਹਨਾਂ ਨੂੰ ਨਕਾਰਦੇ ਹੋਏ ਜਿਹੜਾ ਹੈਗਾ ਇੱਕ ਵੱਡਾ ਟਰੈਕਟਰ ਮਾਰਚ ਜਿਹੜਾ ਹੈਗਾ ਇਹ ਕੱਢਿਆ ਜਾ ਰਿਹਾ, ਤਾਂ ਕਿ ਜੋ ਸਰਕਾਰ ਹੈ, ਕੇਂਦਰ ਸਰਕਾਰ ਹੈ, ਉਸ ਦੇ ਖਿਲਾਫ ਜਿਹੜੀਆਂ ਕੁਝ ਮੰਗਾਂ ਨੇ ਉਹ ਮੰਗਾਂ ਪੂਰੀਆਂ ਕਰਨ ਨੂੰ ਲੈ ਕੇ ਜੋ ਇੱਕ ਵਿਉਂਤਬੰਦੀ ਕੀਤੀ ਗਈ ਹੈ, ਉਸ ਵਿਉਂਤਬੰਦੀ ਜਿਹੜੀ ਹੈਗੀ ਉਸ ਨੂੰ ਦਿਖਾਉਣ ਦੇ ਲਈ ਕਿ ਅਗਲਾ ਐਲਾਨ ਜਿਹੜਾ ਹੋਣਾ ਹੈ ਉਹ ਵੀ ਜਲਦ ਹੋਵੇਗਾ, ਉਸ ਏਕਤਾ ਨੂੰ ਦਿਖਾਉਣ ਦੇ ਲਈ ਜਿਹੜਾ ਹੈਗਾ ਅੱਜ ਦਾ ਇਹ ਟਰੈਕਟਰ ਮਾਰਚ ਜਿਹੜਾ ਹੈਗਾ ਫਰੀਦਕੋਟ ਦੀਆਂ ਸੜਕਾਂ ਦੇ ਉੱਤੇ ਤੁਸੀਂ ਵੇਖ ਸਕਦੇ ਹੋ ਕਰੀਬ 200 ਤੋਂ ਵੱਧ ਟਰੈਕਟਰ ਜਿਹੜੇ ਨੇ ਦੱਸੇ ਜਾ ਰਹੇ ਨੇ ਜੋ ਕਿ ਇਸ ਵਕਤ ਫਰੀਦਕੋਟ ਦੀਆਂ ਸੜਕਾਂ ਤੇ ਉਤਰੇ ਹੋਏ ਨੇ ਅਤੇ ਕੇਂਦਰ ਦੇ ਖਿਲਾਫ ਜਿਹੜਾ ਕੁਝ ਕਿਸਾਨਾਂ ਦੇ ਪਰਚੇ ਦਰਜ ਹੋਏ ਸੀ ਅਤੇ ਲਖੀਮਪੁਰ ਖੀਰੀ ਵਾਲਾ ਜਿਹੜਾ ਮਾਮਲਾ ਹੈਗਾ ਉਸ ਨੂੰ ਲੈ ਕੇ ਜਿਹੜਾ ਹੈਗਾ ਇਹ ਪ੍ਰੋਟੈਸਟ ਜਿਹੜਾ ਸੀਗਾ ਇਹ ਚੱਲ ਰਿਹਾ ਹੈ ਅਤੇ ਇਹ ਵੱਖਰੀ ਤਸਵੀਰ ਮੁੜ ਤੋਂ ਦੇਖਣ ਨੂੰ ਮਿਲੀ ਹੈ ਪੰਜਾਬ ਦੀਆਂ ਸੜਕਾਂ ਤੇ। ਜਿਸ ਤਰੀਕੇ ਨਾਲ ਕੁਝ ਸਮਾਂ ਪਹਿਲਾਂ ਵੇਖਿਆ ਜਾਂਦਾ ਸੀਗਾ ਕਿ ਵੱਡਾ ਟਰੈਕਟਰ ਮਾਰਚ ਕੱਢਿਆ ਜਾਂਦਾ ਸੀਗਾ, ਤਮਾਮ ਜਥੇਬੰਦੀਆਂ ਪ੍ਰੋਟੈਸਟ ਕਰਦੀਆਂ ਸੀਗੀਆਂ।
ਤਾਂ ਹਾਲ ਦੀ ਘੜੀ ਕੁਝ ਜਥੇਬੰਦੀਆਂ ਵੱਲੋਂ ਹੋਕਾ ਵੀ ਦਿੱਤਾ ਗਿਆ ਕਿ ਉਹ ਫਰਵਰੀ ਵਿੱਚ ਜਿਹੜਾ ਹੈਗਾ ਦਿੱਲੀ ਵੱਲੋਂ ਕੂਚ ਕਰਨਗੀਆਂ ਅਤੇ ਫਿਲਹਾਲ ਵੇਖਦੇ ਹਾਂ ਕਿ ਇਹ ਜਥੇਬੰਦੀਆਂ ਅਗਲਾ ਫੈਸਲਾ ਕਿਸ ਤਰੀਕੇ ਦੀਆਂ ਲੈਂਦੀਆਂ ਨੇ ਅਤੇ ਕਿਸਾਨ ਪ੍ਰੋਟੈਸਟ ਜਿਹੜਾ ਹੈਗਾ ਚੱਲ ਰਿਹਾ ਹੈ, ਹੁਣ ਜੋ ਅਗਲੀ ਰੂਪਰੇਖਾ ਉਹ ਲਿਖੀ ਜਾਣੀ ਹੈ ਉਹ ਕਿਸ ਤਰੀਕੇ ਦੀ ਹੋਵੇਗੀ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera TV.